ਬੀਤੇ ਦਿਨੀ ਪੰਜਾਬੀ ਗਾਇਕ Jazzy B ਦੇ ਵੱਲੋਂ ਇੱਕ ਗੀਤ ਰਿਲੀਜ਼ ਕੀਤਾ ਗਿਆ, ਮੜਕ ਸ਼ਕੀਨਾ ਦੀ। ਬਹੁਤ ਵਿਵਾਦ ਔਰਤਾਂ ਦੇ ਵੱਲੋਂ ਵੀ ਕੀਤਾ ਜਾ ਰਿਹਾ ਹੈ ਔਰ ਬਹੁਤ ਸਾਰੇ Jazzy B ਦੇ ਉੱਪਰ ਸਵਾਲ ਵੀ ਉੱਠ ਰਹੇ ਨੇ, ਕਿਉਂਕਿ ਅਕਸਰ Jazzy B ਤੇ ਜਦੋਂ ਅਸੀਂ ਗੀਤ ਸੁਣਦੇ ਹਾਂ ਤੇ ਉਹ ਆਪਣੀ ਤਾਰੀਫ ਕਰਦੇ ਹੋਏ ਗੀਤਾਂ ਦੇ ਵਿੱਚ ਹਮੇਸ਼ਾ ਨਜ਼ਰ ਆਉਂਦੇ ਨੇ।
ਇਹ ਜਿਹੜਾ ਭੇਡ ਵਰਡ ਹੈ, ਇਹਦੇ ਉੱਤੇ ਬੇਸਿਕਲੀ ਹੈ, ਪਰ ਇਹ ਗਾਣੇ ਦੇ ਵਿੱਚ ਕਿਤੇ ਇਹ ਤਾਂ ਨਹੀਂ ਹੈ ਕਿ ਇਹ ਵਰਡ ਜਿਹੜਾ ਉਹ ਭੇਡ ਜਿਹੜਾ ਵਰਡ ਹੈ, ਉਹ ਕਿਸੇ ਵੂਮਨ ਲਈ ਯੂਜ਼ ਗਿਆ ਹੋਵੇ।
ਜੀ।
ਮਤਲਬ ਉਹ ਤਾਂ ਆਪਣੇ ਬਾਰੇ ਤਾਰੀਫ ਕਰਦਾ ਨਜ਼ਰ ਆ ਰਿਹਾ ਹੈ ਕਿ
ਹੂੰ
ਜਦੋਂ ਤੱਕ ਉਹਨਾਂ ਦਾ ਕੋਈ ਐਗਜ਼ੈਕਟ ਵਰਜਨ ਨਹੀਂ ਆਉਂਦਾ ਕਿ ਉਹਨਾਂ ਨੇ ਇਹ ਕਿੰਦੇ ਲਈ ਵਰਡ ਯੂਜ਼ ਕੀਤਾ ਹੈ ਜਾਂ ਰਾਈਟਰ ਦੀ ਜਾਂ ਗਾਣ ਵਾਲੇ ਦੀ, ਉਦੋਂ ਤੱਕ ਇਹ ਗੱਲ ਬੇਈਮਾਨੀ ਜਿਹੀ ਲੱਗਦੀ ਹੈ ਕਿ ਆਪਾਂ ਕਿਸੇ ਬੰਦੇ ਨੂੰ ਸੋਸ਼ਲ ਮੀਡੀਆ ਦੇ ਵਿੱਚ ਆਪਾਂ ਦੋਸ਼ੀ ਬਣਾ ਦਈਏ ਕਿ ਉਹਨੇ ਇਹ ਵਰਡ ਜਿਹੜਾ ਵੂਮਨਸ ਦੇ ਅਗੇਂਸਟ ਯੂਜ਼ ਕੀਤਾ। Jazzy B ਜੀ ਆ, ਉਹ ਕਹਿ ਰਹੇ ਕਿ ਜਿਹੜੇ ਮੇਰੇ ਬਾਰੇ ਵਰਡ ਯੂਜ਼ ਕਰਦੇ ਆ ਇੱਦਾਂ ਦੇ, ਉਹ ਉੱਦਾਂ ਦੇ ਬੰਦੇ ਜਿਹੜੇ ਮਤਲਬ ਕੋਈ ਐਂਟੀ ਸੋਸ਼ਲ ਬੰਦੇ ਜਿਹੜੇ ਉਹਨਾਂ ਨੂੰ ਨਹੀਂ ਦੇਖਣਾ ਸੁਹਾਉਂਦੇ, ਉਹਨਾਂ ਬਾਰੇ ਯੂਜ਼ ਕੀਤਾ ਹੋ ਸਕਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਹਾਂ ਸ਼ਗੁਨ। ਬੀਤੇ ਦਿਨੀ ਪੰਜਾਬੀ ਗਾਇਕ Jazzy B ਦੇ ਵੱਲੋਂ ਇੱਕ ਗੀਤ ਰਿਲੀਜ਼ ਕੀਤਾ ਗਿਆ, ਮੜਕ ਸ਼ਕੀਨਾ ਦੀ। ਬਹੁਤ ਜ਼ਿਆਦਾ ਵਿਵਾਦ ਹੋ ਰਿਹਾ ਸੋਸ਼ਲ ਮੀਡੀਆ ਤੇ, ਇਹ ਗੀਤ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ, ਬਹੁਤ ਵਿਵਾਦ ਔਰਤਾਂ ਦੇ ਵੱਲੋਂ ਵੀ ਕੀਤਾ ਜਾ ਰਿਹਾ ਹੈ ਔਰ ਬਹੁਤ ਸਾਰੇ Jazzy B ਦੇ ਉੱਪਰ ਸਵਾਲ ਵੀ ਉੱਠ ਰਹੇ ਨੇ, ਕਿਉਂਕਿ ਅਕਸਰ Jazzy B ਤੇ ਜਦੋਂ ਅਸੀਂ ਗੀਤ ਸੁਣਦੇ ਹਾਂ ਤੇ ਉਹ ਆਪਣੀ ਤਾਰੀਫ ਕਰਦੇ ਹੋਏ ਗੀਤਾਂ ਦੇ ਵਿੱਚ ਹਮੇਸ਼ਾ ਨਜ਼ਰ ਆਉਂਦੇ ਨੇ ਤੇ ਇਸ ਗੀਤ ਦੇ ਵਿੱਚ ਵੀ ਉਹਨਾਂ ਨੇ ਆਪਣੀ ਤਾਰੀਫ ਕੀਤੀ ਹੈ, ਪਰ ਕੁਝ ਔਰਤਾਂ ਦੇ ਵੱਲੋਂ ਇਹ ਚੀਜ਼ਾਂ ਕਹੀਆਂ ਜਾ ਰਹੀਆਂ ਨੇ ਕਿ ਜੋ ਉਸ ਦੇ ਬੋਲ ਨੇ, ਗੀਤ ਦੇ ਜੋ ਬੋਲ ਨੇ, ਉਹਨਾਂ ਦੇ ਵਿੱਚ ਔਰਤਾਂ ਨੂੰ ਲੈ ਕੇ ਉਹਨਾਂ ਦੀ ਜਿਹੜੀ ਬੇਇੱਜ਼ਤੀ ਜਾਂ ਉਹਨਾਂ ਨੂੰ ਉਪਸ਼ਬਦ ਕਹੇ ਗਏ ਨੇ। ਉਸ ਬਾਬਤ ਵੀ ਗੱਲਬਾਤ ਕਰਾਂਗੇ। ਇਸ ਵਕਤ ਮੇਰੇ ਨਾਲ ਐਡਵੋਕੇਟ deepakchawla ਜੀ ਮੌਜੂਦ ਨੇ। ਗੱਲਬਾਤ ਕਰਦੇ ਹਾਂ ਜਿਹੜਾ ਨੋਟਿਸ ਜਾਰੀ ਕੀਤਾ ਗਿਆ ਕੀ ਹੈ ਜਾਂ ਕੀ ਕੁਝ ਐਕਸ਼ਨ ਇਸ ਵੇਲੇ Jazzy B ਤੇ ਹੋ ਸਕਦੇ ਨੇ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਦੀਪਕ ਜੀ, ਬਹੁਤ ਬਹੁਤ ਸਵਾਗਤ ਹੈ ਜੀ। ਦੀਪਕ ਜੀ, ਸਭ ਤੋਂ ਪਹਿਲਾਂ ਤੇ Jazzy B ਦਾ ਜਿਹੜਾ ਗੀਤ ਰਿਲੀਜ਼ ਹੋਇਆ, ਤੁਸੀਂ ਸੁਣ ਵੀ ਲਿਆ ਹੋਣਾ, ਦੇਖ ਵੀ ਲਿਆ ਹੋਣਾ, ਇੱਕ ਨੋਟਿਸ ਜਾਰੀ ਕੀਤਾ ਗਿਆ। ਸਭ ਤੋਂ ਪਹਿਲਾਂ ਉਸ ਨੋਟਿਸ ਦੇ ਬਾਰੇ ਗੱਲ ਕਰਦੇ ਹਾਂ ਕਿ ਉਸ ਨੋਟਿਸ ਦੇ ਵਿੱਚ ਹੈ ਕੀ ਹੈ।
ਦੇਖੋ, ਇਹ ਜਿਹੜਾ ਨੋਟਿਸ ਹੈਗਾ, ਇਹ ਪੰ ਇਹ ਮੇਰੇ ਕੋਲ ਅੱਜ ਹੱਥ 'ਚ ਹੈ।
ਜੀ
ਇਹਦੇ ਵਿੱਚ ਹੈ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਇੱਕ ਨੋਟਿਸ ਭੇਜਿਆ ਗਿਆ ਬਿਊਰੋ ਆਫ ਇਨਵੈਸਟੀਗੇਸ਼ਨ ਚੰਡੀਗੜ੍ਹ ਨੂੰ। ਉਹਦੇ ਵਿੱਚ ਉਹਨਾਂ ਨੇ ਲਿਖਿਆ ਕਿ ਜਿਹੜਾ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਿਹਾ ਗੀਤ ਹੈ ਸੜਕ ਸ਼ੌਕੀਨਾਂ ਦੀ, ਇਹਦੇ ਵਿੱਚ ਔਰਤਾਂ ਲਈ ਭੇਡਾਂ ਸ਼ਬਦ ਵਰਤਿਆ ਗਿਆ। ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਜਿਹੜਾ ਪੰਜਾਬੀ ਗਾਇਕ Jazzy B ਵੱਲੋਂ ਗਾਇਆ ਗਿਆ ਹੈ ਅਤੇ ਜਿਸ ਲੇਖਕ ਜੀਤ ਕੰਦੋਵਾਲਾ ਹੈ, ਇਸ ਗੀਤ ਵਿੱਚ ਔਰਤਾਂ ਲਈ ਭੇਡੋ ਸ਼ਬਦ ਵਰਤਿਆ ਗਿਆ ਹੈ, ਜੋ ਕਿ ਸਮਾਜ ਦੀਆਂ ਔਰਤਾਂ ਲਈ ਬਹੁਤ ਅਪਮਾਨਜਨਕ ਹੈ ਅਤੇ ਇਸ ਨਾਲ ਸਮਾਜ ਵਿੱਚ ਇੱਕ ਚੰਗਾ ਸੁਨੇਹਾ ਨਹੀਂ ਜਾਵੇਗਾ। ਇਸ ਸੰਬੰਧ ਵਿੱਚ ਮਾਨਯੋਗ ਚੇਅਰਪਰਸਨ ਪੰਜਾਬ ਰਾਜ ਮਹਿਲਾ ਕਮਿਸ਼ਨ ਜੀ ਵੱਲੋਂ ਦਿੱਤੇ ਗਏ ਹਨ ਕਿ ਉਹ ਮਹਿਲਾ ਕਮਿਸ਼ਨ ਐਕਟ ਦੋ ਹਜ਼ਾਰ ਇੱਕ ਦੀ ਧਾਰਾ ਵਿੱਚੋਂ ਸੋ ਸੋ ਮੋਟੋ ਸੋ ਮੋਟੋ ਹੁੰਦਾ ਕਿ ਆਪਣੇ ਆਪ ਐਕਸ਼ਨ ਲੈਂਦਿਆਂ ਹੋਇਆਂ ਇਸ ਸੰਬੰਧ ਵਿੱਚ ਰਿਪੋਰਟ ਇੱਕ ਹਫ਼ਤੇ ਦੇ ਅੰਦਰ ਭੇਜੀ ਜਾਵੇ। ਦੇਖੋ, ਇਸ ਨੋਟਿਸ ਮੁਤਾਬਕ ਇਹ ਨੋਟਿਸ ਭੇਜਿਆ ਗਿਆ ਛੱਬੀ ਤਿੰਨ ਦੋ ਹਜ਼ਾਰ ਚੌਵੀ ਨੂੰ, ਤੇ ਅੱਜ ਮੇਰੇ ਖਿਆਲ ਇੱਕ ਹਫ਼ਤਾ ਜਿਹੜਾ ਉਹ ਦਾ ਟਾਈਮ ਪੂਰਾ ਹੋ ਚੁੱਕਾ, ਪਰ ਕੋਈ ਇਹਦੇ ਤੇ ਕੁਝ ਐਕਸ਼ਨ ਲਿਆ ਗਿਆ ਹਾਲੇ ਤੱਕ ਉਹ ਤਾਂ ਸਾਹਮਣੇ ਆਇਆ ਨਹੀਂ ਹੈ।
Jazzy B ਦੇ ਵੱਲੋਂ ਜਦੋਂ ਦਾ ਵਿਵਾਦ ਸ਼ੁਰੂ ਹੋ ਗਿਆ, ਜਦੋਂ ਦਾ ਨੋਟਿਸ ਜਾਰੀ ਕੀਤਾ ਗਿਆ, ਇਨਵੈਸਟੀਗੇਸ਼ਨ ਵੀ ਜਦੋਂ ਪਾਈ ਗਈ ਸੀਗੀ, ਇੱਕ ਹਫ਼ਤੇ ਦਾ ਸਮਾਂ ਹੁੰਦਾ ਹੈ, ਤੇਈ ਤਰੀਕ ਨੂੰ ਜੇ ਇਹ ਜਿਹੜਾ ਸਮਾਂ ਸ਼ੁਰੂ ਹੁੰਦਾ ਸੀਗਾ, ਇੱਕ ਹਫ਼ਤੇ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਗਿਆ, ਪਰ Jazzy B ਦੇ ਵੱਲੋਂ ਹਾਲੇ ਤੱਕ ਕੋਈ ਕਲੈਰੀਫਿਕੇਸ਼ਨ ਸੋਸ਼ਲ ਮੀਡੀਆ ਦੇ ਉੱਪਰ ਨਹੀਂ ਦਿੱਤੀ ਗਈ ਹੈ।
ਜੀ ਜੀ ਹਾਂ, ਨਹੀਂ,
ਇਹ ਨੋਟਿਸ ਕਹਿੰਦਾ ਕੀ ਹੈ?
ਇਹ ਨੋਟਿਸ ਦੇ ਵਿੱਚ ਐਕਚੁਅਲੀ ਉਹਨਾਂ ਨੇ Jazzy B ਨੂੰ ਨੋਟਿਸ ਨਹੀਂ ਕੀਤਾ, ਉਹਨਾਂ ਨੇ ਨੋਟਿਸ ਕੀਤਾ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ।
ਹੂੰ ਜੀ
ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਜਿਹੜਾ ਨੋਟਿਸ ਕੀਤਾ, ਉਹਨਾਂ ਨੂੰ ਇਹ ਕਿਹਾ ਕਿ ਉਹ ਇਸ ਗਾਣੇ ਦੇ ਉੱਤੇ ਐਕਸ਼ਨ ਲੈਣ, ਨਾ ਕਿ ਉਹਨਾਂ ਨੇ Jazzy B ਕੋਲੋਂ ਕੋਈ ਕਲੈਰੀਫਿਕੇਸ਼ਨ ਮੰਗੀ ਹੈ ਜਾਂ ਉਹਨਾਂ ਦੇ ਕੋਲੋਂ ਉਹਨਾਂ ਨੇ ਕੋਈ ਐਕਸਪਲੇਨੇਸ਼ਨ ਨਹੀਂ ਮੰਗੀ ਹੈ।
ਹੂੰ ਹੂੰ ਜੀ
ਉਹਨਾਂ ਨੇ ਜਿਹੜੀ ਇਨਵੈਸਟੀਗੇਸ਼ਨ ਬਿਊਰੋ ਆਫ ਇਨਵੈਸਟੀਗੇਸ਼ਨ ਹੈ, ਉਹਨਾਂ ਦੇ ਕੋਲੋਂ ਇਹਦੇ ਉੱਤੇ ਇਹਦੀ ਜਾਂਚ ਕਰਨ ਲਈ ਉਹਨਾਂ ਨੇ ਕਿਹਾ, ਬਟ ਉਹਨਾਂ ਵੱਲੋਂ ਹਾਲੇ ਤੱਕ ਇਹਦੇ ਉੱਤੇ ਕੋਈ ਐਕਸ਼ਨ ਲਿਆ ਗਿਆ ਹੋਵੇ, ਇੱਦਾਂ ਦੀ ਜਾਣਕਾਰੀ ਤਾਂ ਸਾਹਮਣੇ ਆਈ ਨਹੀਂ ਹੈ।
ਹੂੰ ਜੀ। ਬਹੁਤ ਸਾਰੀਆਂ ਔਰਤਾਂ ਪੰਜਾਬ ਵੂਮਨ ਕਮਿਸ਼ਨ ਦੇ ਕੋਲ ਪਹੁੰਚੀਆਂ ਨੇ, ਬਹੁਤ ਸਾਰੀਆਂ ਐਪਲੀਕੇਸ਼ਨਸ ਉੱਥੇ ਗਈਆਂ, ਬਹੁਤ ਸਾਰੀਆਂ ਕੰਪਲੇਂਟਸ ਉੱਥੇ ਹੋਈਆਂ ਨੇ। ਕੀ ਉਹਨਾਂ ਤੇ ਕੋਈ ਐਕਸ਼ਨ ਲਿਆ ਜਾਏਗਾ? ਕਿ ਉਹ ਜਿਹੜੀਆਂ ਐਪਲੀਕੇਸ਼ਨਸ ਜਾਂ ਜੋ ਕੰਪਲੇਂਟਸ ਹੋਈਆਂ ਨੇ, ਕਿੰਨੀ ਕੁ ਸੱਚਾਈ ਹੈ ਉਹਨਾਂ ਦੇ ਵਿੱਚ, ਕਿ ਵਾਕਈ ਉਹ ਸ਼ਬਦ ਉਹਨਾਂ ਦੇ ਲਈ ਵਰਤੇ ਗਏ ਨੇ? ਕੁਝ ਔਰਤਾਂ ਦੇ ਵੱਲੋਂ ਇਹ ਚੀਜ਼ਾਂ ਕਹੀਆਂ ਜਾ ਰਹੀਆਂ ਨੇ ਕਿ ਜੋ ਉਸ ਦੇ ਬੋਲ ਨੇ, ਗੀਤ ਦੇ ਜੋ ਬੋਲ ਨੇ, ਉਹਨਾਂ ਦੇ ਵਿੱਚ ਔਰਤਾਂ ਨੂੰ ਲੈ ਕੇ ਉਹਨਾਂ ਦੀ ਜਿਹੜੀ ਬੇਇੱਜ਼ਤੀ ਜਾਂ ਉਹਨਾਂ ਨੂੰ ਅਪਸ਼ਬਦ ਕਹੇ ਗਏ ਨੇ।
ਜਾ ਰਿਹਾ ਉਹ Jazzy B ਕਹਿ ਰਿਹਾ ਕਿ ਕੋਈ ਕਹਿੰਦਾ ਕਿ ਤੈਨੂੰ ਨੱਚਣਾ ਨਹੀਂ ਆਉਂਦਾ, ਸਾਰੇ ਜੱਗ ਨੂੰ ਨਚਾਤਾ।
ਬਿਲਕੁਲ ਬਿਲਕੁਲ।
ਕੋਈ ਕਹਿੰਦਾ ਤੈਨੂੰ ਗਾਣਾ ਨਹੀਂ ਆਉਂਦਾ, ਡੀਜੇ ਗਾਣ ਲਾਤਾ।
ਹੂੰ ਬਿਲਕੁਲ।
ਕੋਈ ਕਹਿੰਦਾ ਤੈਨੂੰ ਹੱਸਣਾ ਨਹੀਂ ਆਉਂਦਾ, ਸੋਨੇ ਦੰਦ ਜੜਾਤਾ। ਕੋਈ ਕਹਿੰਦਾ ਤੈਨੂੰ ਜਚਣਾ ਨਹੀਂ ਆਉਂਦਾ, ਫੈਸ਼ਨ ਆਪ ਚਲਾਤਾ।
ਬਿਲਕੁਲ। ਹੂੰ
ਅੱਗੋਂ ਇਹ ਜਿਹੜਾ ਵਰਡ ਅੱਗੇ ਆ ਰਿਹਾ, ਕੋਈ ਕਹਿੰਦਾ ਤੈਨੂੰ ਤੱਕਣਾ ਨਹੀਂ ਆਉਂਦਾ, ਯਾਰ ਦਿਲਾਂ ਨਾਲ ਕਹਿੰਦੇ ਚੱਲ ਸ਼ਕੀਨਾਂ ਦੀ।
ਹੂੰ
ਅੱਗੋਂ ਜਿਹੜਾ ਲਾਈਨ ਅੱਗੋਂ ਹੁਣ ਇਹ ਵਾਲੀ ਹੈ ਨਾ, ਇਹਦੇ ਵਿੱਚ ਜਿਹੜਾ ਵਿਵਾਦ ਹੋ ਰਿਹਾ, ਕੀ ਕੀ ਜਾਂਦੀ ਭੇੜੇ ਤੋਰ ਸ਼ੌਕੀਨਾਂ ਦੀ, ਫਿਰ ਉਹ ਕੀ ਕੀ ਜਾਂਦੇ ਭੇੜ ਸ਼ੌਕੀਨਾਂ ਦੀ।
ਹੂੰ ਚਾਲ ਸ਼ੌਕੀਨਾਂ ਦੀ। ਜੀ। ਹੂੰ ਹੂੰ
ਇਹ ਜਿਹੜਾ ਭੇੜ ਵਰਡ ਹੈ ਇਹਦੇ ਉੱਤੇ ਬੇਸਿਕਲੀ ਹੈ, ਪਰ ਇਹ ਗਾਣੇ ਦੇ ਵਿੱਚ ਕਿਤੇ ਇਹ ਤਾਂ ਨਹੀਂ ਹੈ ਕਿ ਇਹ ਵਰਡ ਜਿਹੜਾ ਉਹ ਭੇੜ ਜਿਹੜਾ ਵਰਡ ਹੈ ਉਹ ਕਿਸੇ ਵੂਮਨ ਲਈ ਯੂਜ਼ ਗਿਆ ਹੋਵੇ।
ਜੀ।
ਮਤਲਬ ਉਹ ਤਾਂ ਆਪਣੇ ਬਾਰੇ ਤਾਰੀਫ ਕਰਦਾ ਨਜ਼ਰ ਆ ਰਿਹਾ ਹੈ ਕਿ ਕੀ ਕਹਿੰਦੇ ਕਿ ਸਾਨੂੰ ਨੱਚਣਾ ਨਹੀਂ ਆਉਂਦਾ, ਸਾਰੇ ਜੱਗ ਨੂੰ ਨਚਾਤਾ, ਜੋ ਮੈਨੂੰ ਸਮਝ ਆ ਰਿਹਾ ਇਹਦੇ ਵਰਡਿੰਗ ਤੋਂ।
ਹੂੰ ਹੂੰ ਬਿਲਕੁਲ। ਹੂੰ
ਬਾਕੀ ਤਾਂ ਜੋ ਰੀਅਲ ਮੀਨਿੰਗ ਹੈ ਉਹ ਤਾਂ Jazzy B ਜੀ ਜਾਂ ਜਿਹੜੇ ਰਾਈਟਿੰਗ ਕਰਨ ਵਾਲੇ ਆ ਉਹ ਦੱਸ ਸਕਦੇ ਕਿ ਉਹਨਾਂ ਨੇ ਵਰਡ ਕਿੰਦੇ ਕੋਲੋਂ ਜਿੱਤਾ।
ਹੂੰ ਹੂੰ
ਜਦੋਂ ਤੱਕ ਉਹਨਾਂ ਦਾ ਕੋਈ ਐਗਜ਼ੈਕਟ ਵਰਜਨ ਨਹੀਂ ਆਉਂਦਾ ਕਿ ਉਹਨਾਂ ਨੇ ਇਹ ਕਿੰਦੇ ਲਈ ਵਰਡ ਯੂਜ਼ ਕੀਤਾ ਹੈ ਜਾਂ ਰਾਈਟਰ ਦੀ ਜਾਂ ਗਾਣ ਵਾਲੇ ਦੀ, ਉਦੋਂ ਤੱਕ ਇਹ ਗੱਲ ਬੇਈਮਾਨੀ ਜਿਹੀ ਲੱਗਦੀ ਹੈ ਕਿ ਆਪਾਂ ਕਿਸੇ ਬੰਦੇ ਨੂੰ ਸੋਸ਼ਲ ਮੀਡੀਆ ਦੇ ਵਿੱਚ ਆਪਾਂ ਦੋਸ਼ੀ ਬਣਾ ਦਈਏ ਕਿ ਉਹਨੇ ਇਹ ਵਰਡ ਜਿਹੜਾ ਵੂਮਨਸ ਦੇ ਅਗੇਂਸਟ ਯੂਜ਼ ਕੀਤਾ ਹੈ, ਤਾਂ ਪ੍ਰਜ਼ੰਪਸ਼ਨ ਹੈ ਸਭ ਦੀ।
ਜੀ। ਹੂੰ ਜੀ। ਹੂੰ ਹੂੰ ਜੀ ਜੀ
ਉਹਨਾਂ ਨੇ ਕੋਈ ਆਪਣੇ ਗਾਣੇ ਦੇ ਵਿੱਚ ਇਹ ਤਾਂ ਇਹ ਕਿਹਾ ਨਹੀਂ ਕਿ ਇਹ ਭੇਡਾਂ ਜਿਹੜਾ ਵਰਡ ਹੈ, ਇਹ ਤਾਂ ਪੰਜਾਬੀ ਦੇ ਵਿੱਚ ਇੱਦਾਂ ਦੀਆਂ ਇਹ ਗੱਲਾਂ ਹੁੰਦੀਆਂ ਜਿਹੜੀਆਂ ਇੱਕ ਦੂਜੇ ਨੂੰ ਗਾਣੇ ਦੇ ਵਿੱਚ ਕਹੀਆਂ ਜਾਂਦੀਆਂ।
ਭੇਡਾਂ ਸ਼ਬਦ ਅਸਲ ਦੇ ਵਿੱਚ ਕੁਝ ਬੁਰੇ ਲੋਕਾਂ ਦੇ ਲਈ ਵੀ ਤੁਹਾਨੂੰ ਲੱਗਦਾ ਵਰਤਿਆ ਗਿਆ ਹੋਵੇਗਾ?
ਹਾਂ ਬੁਰੇ ਹਾਂ ਬੁਰੇ ਲੋਕਾਂ ਲਈ ਜਾਂ ਜਿਹੜੇ ਬੈਡ ਐਲੀਮੈਂਟਸ ਹੈ ਕਿ ਉਹ ਮੈਨੂੰ ਮੇਰੇ ਬਾਰੇ ਜਿਹੜਾ ਮੇਬੀ ਹੋ ਸਕਦਾ ਕਿ ਜਿਹੜੇ Jazzy B ਜੀ ਆ, ਉਹ ਕਹਿ ਰਹੇ ਕਿ ਜਿਹੜੇ ਮੇਰੇ ਬਾਰੇ ਵਰਡ ਯੂਜ਼ ਕਰਦੇ ਆ ਇੱਦਾਂ ਦੇ, ਉਹ ਉੱਦਾਂ ਦੇ ਬੰਦੇ ਜਿਹੜੇ ਮਤਲਬ ਕੋਈ ਐਂਟੀ ਸੋਸ਼ਲ ਬੰਦੇ ਜਿਹੜੇ ਉਹਨਾਂ ਨੂੰ ਨਹੀਂ ਦੇਖਣਾ ਸੁਹਾਉਂਦੇ, ਉਹਨਾਂ ਬਾਰੇ ਯੂਜ਼ ਕੀਤਾ ਹੋ ਸਕਦਾ।
ਹੂੰ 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 ਬਿਲਕੁਲ। ਹੂੰ ਹੂੰ
ਬਟ ਇੱਦਾਂ ਦਾ ਕੋਈ ਮੈਨੂੰ ਤਾਂ ਨਜ਼ਰ ਨਹੀਂ ਆ ਰਿਹਾ। ਬਾਕੀ ਬੈਟਰ ਤਾਂ ਉਹੀ ਦੱਸ ਪਾਉਣਗੇ ਕਿ ਇਹ ਵਰਡ ਉਹਨਾਂ ਨੇ ਕਿਹਦੇ ਲਈ ਯੂਜ਼ ਕੀਤਾ ਔਰ ਕਾਹਦੇ ਲਈ ਯੂਜ਼ ਕੀਤਾ।
ਜੀ ਜੀ ਹੂੰ ਜੀ ਹੂੰ ਜਿਵੇਂ ਤੁਸੀਂ ਜਿਹੜੇ ਬੋਲ ਨੇ ਗੀਤ ਦੇ ਉਹਦੀ ਗੱਲ ਕੀਤੀ, ਜਿਹੜੀ ਲਾਈਨ ਉਹਨਾਂ ਨੇ ਜਿੱਥੋਂ ਸ਼ੁਰੂ ਕੀਤੀ, ਜਿੱਥੋਂ ਵਿਵਾਦ ਅਸਲ ਦੇ ਵਿੱਚ ਸ਼ੁਰੂ ਹੋਇਆ ਕਿ ਤੂੰ ਕੀ ਜਾਣਦੀ ਭੇਡੇ ਟੌਰ ਸ਼ੌਕੀਨਾਂ ਦੀ, ਹੈ ਨਾ? ਟੌਰ ਹੋ ਗਈ, ਦੰਦ ਹੋ ਗਏ, ਫੈਸ਼ਨ ਹੋ ਗਿਆ, ਗੀਤ ਉਹਨਾਂ ਦੇ ਹੋ ਗਏ, ਡੀਜਿਆਂ ਤੇ ਅਕਸਰ ਹੁਣ ਤੱਕ ਚੱਲਦੇ ਆਏ ਨੇ, ਬਹੁਤ ਪਹਿਲਾਂ ਦਾ ਸਮਾਂ Jazzy B ਹੋਰਾਂ ਦਾ ਚੱਲ ਰਿਹਾ ਹੈ ਨਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਅਕਸਰ ਉਹ ਆਪਣੀ ਤਾਰੀਫ ਹਮੇਸ਼ਾ ਕਰਦੇ ਨਜ਼ਰ ਆਏ ਨੇ ਤੇ ਹੁਣ ਇਹ ਬਲੇਮ ਬਾਰ-ਬਾਰ ਕੀਤਾ ਜਾ ਰਿਹਾ ਕਿ ਆਪਣੀ ਤਾਰੀਫ ਦੇ ਨਾਲ ਨਾਲ ਜਿਹੜੀ ਉਹ ਭੇਡ ਵਾਲੀ ਲਾਈਨ ਹੈ ਉਹ ਕੁੜੀਆਂ ਲਈ, ਔਰਤਾਂ ਦੇ ਲਈ ਕਹੀ ਗਈ ਹੈ।
ਦੇਖੋ, ਹੁਣ ਇਹ ਤਾਂ ਨਹੀਂ ਹੋ ਸਕਦਾ ਕਿ ਉਹਨਾਂ ਬਾਰੇ ਬੋਲਣ 'ਚ ਸਿਰਫ ਕੁੜੀਆਂ ਹੀ ਹੋਣ, ਕਿ ਨੈਗੇਟਿਵ ਜੇ ਕੋਈ ਬੋਲਦਾ ਤਾਂ ਕੁੜੀਆਂ ਹੀ ਬੋਲਣ, ਇਹ ਤਾਂ ਕੋਈ ਤੋਂ ਵੀ ਡਿਟਰਮਿਨ ਨਹੀਂ ਕੀਤਾ ਜਾ ਸਕਦਾ।
ਹੂੰ ਹੂੰ ਹੂੰ
ਬੋਲਣ ਵਿੱਚ ਤਾਂ ਬੰਦੇ ਵੀ ਬੋਲ ਸਕਦੇ ਆ, ਜਨਾਨੀਆਂ ਵੀ ਬੋਲ ਸਕਦੀਆਂ, ਕੁੜੀਆਂ ਵੀ ਬੋਲ ਸਕਦੀਆਂ, ਬੱਚੇ ਵੀ ਬੋਲ ਸਕਦੇ ਆ।
ਜੀ ਜੀ
ਇਹ ਕਿੱਦਾਂ ਡਿਟਰਮਿਨ ਕੀਤਾ ਕਿ ਉਹਨਾਂ ਉਹਨਾਂ ਨੇ ਕਿਹਾ ਕਿ ਮੇਰੇ ਬਾਰੇ ਜਿਹੜੇ ਇੱਦਾਂ ਬੋਲਦੇ ਆ, ਉਹਨਾਂ ਨੂੰ ਉਹਨਾਂ ਨੇ ਇੱਕ ਆਨਸਰ ਦਿੱਤਾ ਇਸ ਗਾਣੇ ਦੇ ਥਰੂ, ਜੋ ਮੈਨੂੰ ਸਮਝ ਆਇਆ।
ਹੂੰ ਜੀ ਬਿਲਕੁਲ।
ਬਟ ਹੁਣ ਉਹ ਵਰਡ ਇਹ ਕਿੱਦਾਂ ਕਿਹਾ ਜਾ ਸਕਦਾ ਕਿ ਇਹ ਕੁੜੀਆਂ ਲਈ ਇਹ ਕਿਹਾ ਜਾ ਰਿਹਾ?
ਹੂੰ ਹੂੰ
ਦੇਖੋ, ਇਹਦੇ ਵਿੱਚ ਇੱਕ ਗੱਲ ਹੈ ਕਿ ਉਹ ਜਿਹੜੀ ਵੀਡੀਓ ਹੈ, ਅਗਰ ਵੀਡੀਓ ਨੂੰ ਦੇਖਿਆ ਜਾਵੇ, ਵੀਡੀਓ ਵਿੱਚ ਸਾਹਮਣੇ ਲੜਕੀ ਨਜ਼ਰ ਆਉਂਦੀ ਹੈ।
ਬਿਲਕੁਲ। ਹੂੰ
ਇਸ ਗੱਲ ਤੋਂ ਲੋਕਾਂ ਨੇ ਇਸ ਗੱਲ ਨੂੰ ਪ੍ਰਜ਼ਿਊਮ ਕੀਤਾ।
ਵਿਵਾਦ ਹੀ ਇਸ ਗੱਲ ਦਾ ਸ਼ੁਰੂ ਹੋਇਆ ਕਿ ਜਦੋਂ ਉਹ ਲਾਈਨ ਬੋਲ ਆਉਂਦੇ ਨੇ।
ਹਾਂ, ਪ੍ਰਜ਼ਿਊਮ। ਬਟ ਦੇਖੋ, ਜਦੋਂ ਕੋਈ ਬੰਦਾ ਪਬਲਿਕ ਐਟ ਲਾਰਜ, ਮਤਲਬ ਇੱਕ ਵੂਮਨ ਕਮਿਊਨਿਟੀ ਦੇ ਅਗੇਂਸਟ ਯੂਜ਼ ਕਰਦਾ ਹੈ, then the situation will be different.
ਹੂੰ ਜੀ ਹੂੰ
But ਜਿਹੜਾ ਵਰਡ ਹੈ ਉਹ ਹੁਣ ਅਗਰ ਅਗਰ ਇੰਟਰਸੇ ਕਿਸੇ ਦੋ ਬੰਦਿਆਂ ਦੇ ਵਿੱਚ ਆਪਸ ਦੇ ਵਿੱਚ ਹੈ, ਫਿਰ ਤਾਂ ਉਹ ਇੱਕ ਅਲੱਗ ਗੱਲ ਹੈ।
ਬਿਲਕੁਲ। ਹੂੰ
ਪਰ ਇਹਦੇ ਵਿੱਚ ਇੱਦਾਂ ਦੇ ਐਟ ਐਟ this prima ਫੇਸ਼ੀ ਇਹਨੂੰ ਦੇਖਿਆ ਜਾਏ, ਬਤੌਰ ਵਕੀਲ ਮੈਂ ਦੇਖਾਂ ਤੇ ਮੈਨੂੰ ਇੱਦਾਂ ਦੀ ਕੋਈ ਵਿਵਾਦਾਸਪਦ ਗੱਲ ਤਾਂ ਲੱਗਦੀ ਨਹੀਂ ਕਿ ਜਿਹਦੇ ਦੇ ਉੱਤੇ ਉਹਨਾਂ ਦੇ ਉੱਤੇ ਕੋਈ ਲੀਗਲ ਐਕਸ਼ਨ ਲਿਆ ਜਾਵੇ।
ਹੂੰ ਜੀ ਮੈਂ ਮੇਰਾ ਅਗਲਾ ਸਵਾਲ ਤੁਹਾਨੂੰ ਇਹੀ ਸੀਗਾ ਕਿ ਇਹ ਨੋਟਿਸ ਜਾਰੀ ਕੀਤਾ ਗਿਆ, ਵਿਵਾਦ ਲਗਾਤਾਰ ਛਿੜ ਰਿਹਾ, ਇਹ ਨਹੀਂ ਹੈ ਵੀ ਕਿਤੇ ਰੁਕਾਵਟ ਆਈ ਹੋਏ ਬਾਰ-ਬਾਰ ਨੋਟਿਸ ਜਾਰੀ ਕਰਨਾ ਜਾਂ ਉਹਨਾਂ ਤੱਕ ਇਹ ਚੀਜ਼ ਪਹੁੰਚਾਈ ਜਾ ਰਹੀ ਹੈ ਵੀ ਇਹ ਗਲਤ ਉਹਨਾਂ ਵੱਲੋਂ ਸ਼ਬਦਾਵਲੀ ਵਰਤੀ ਗਈ ਹੈ। ਵਕਾਲਤ ਦੇ ਵਿੱਚ ਇਸ ਨੋਟਿਸ ਦਾ ਕੀ ਮਤਲਬ ਹੈ? ਇਹ ਜਾਰੀ ਹੋਣਾ ਚਾਹੀਦਾ ਸੀਗਾ?
ਦੇਖੋ, ਜਾਰੀ ਹੋਣਾ, ਦੇਖੋ, ਕਿਸੇ ਵੀ ਜਿਹੜੀ ਏਜੰਸੀ ਹੈ, ਜਿਹੜੀ ਗੌਰਮੈਂਟ ਨੇ ਕੋਈ ਏਜੰਸੀਜ਼ ਬਣਾਈਆਂ, ਉਹ ਏਜੰਸੀਜ਼ ਕਿਸੇ ਵੀ ਮੈਟਰ ਨੂੰ ਇਨਵੈਸਟੀਗੇਸ਼ਨ ਕਰ ਸਕਦੀਆਂ।
ਹੂੰ ਜੀ ਹੂੰ ਹੂੰ
ਇਹ ਜ਼ਰੂਰੀ ਨਹੀਂ ਹੈ ਕਿ ਉਸ ਇਨਵੈਸਟੀਗੇਸ਼ਨ ਦੇ ਵਿੱਚ ਉਹ ਦੋਸ਼ੀ ਪਾਏ ਜਾਣਗੇ।
ਜੀ
ਕਿਸੇ ਵੀ ਇਨਵੈਸਟੀਗੇਸ਼ਨ ਦੇ ਵਿੱਚ ਦੇਖੋ, ਹੁਣ ਕਿਸੇ ਉੱਤੇ ਐਫ ਆਈ ਆਰ ਵੀ ਹੁੰਦੀ ਹੈ, ਐਫ ਆਈ ਆਰ ਦਾ ਮਤਲਬ ਫਸਟ ਇਨਵੈਸਟੀਗੇਸ਼ਨ ਜਿਹੜੀ ਹੁੰਦੀ ਹੈ ਐਫ ਆਈ ਆਰ ਹੁੰਦੀ ਹੈ, ਫਸਟ ਇਨਫੋਰਮੇਸ਼ਨ ਰਿਪੋਰਟ ਹੁੰਦੀ ਹੈ।
ਹੂੰ ਜੀ ਬਿਲਕੁਲ ਬਿਲਕੁਲ।
ਜਿਹੜੀ ਫਸਟ ਇਨਫੋਰਮੇਸ਼ਨ ਰਿਪੋਰਟ ਆ, ਉਸ ਤੋਂ ਬਾਅਦ ਵੀ ਪਰ ਪਰਚਾ ਕੈਂਸਲ ਹੋ ਜਾਂਦਾ, ਪੁਲਿਸ ਚਲਾਨ ਨਹੀਂ ਕਰਦੀ।
ਹੂੰ
ਇਹ ਤਾਂ ਇੱਕ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਉਹਨੂੰ ਸਿਰਫ ਨੋਟਿਸ ਦਿੱਤਾ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਕਿ ਤੁਸੀਂ ਇਨਵੈਸਟੀਗੇਸ਼ਨ ਕਰੋ ਇਸ ਮਾਮਲੇ ਦੀ।
ਹੂੰ ਜੀ।
ਉਹਨਾਂ ਉੱਤੇ ਕੋਈ ਐਕਸ਼ਨ ਲੈਣ ਲਈ ਤਾਂ ਨਹੀਂ ਕਹਿ ਦਿੱਤਾ ਉਹਨਾਂ ਨੇ, ਤਾਂ ਇਹ ਨਹੀਂ ਕਹਿ ਉਹਨਾਂ ਤੇ ਪਰਚਾ ਦਰਜ ਕਰ ਦਵੋ ਜਾਂ ਉਹਨਾਂ ਦੇ ਗਾਣੇ ਉੱਤੇ ਬੈਨ ਕਰ ਦਵੋ, ਐਦਾਂ ਦਾ ਕੋਈ ਐਕਸ਼ਨ ਲੈਣ ਲਈ ਤਾਂ ਨਹੀਂ ਕਿਹਾ ਉਹਨਾਂ ਨੇ।
ਹੂੰ ਹੂੰ ਹੂੰ
ਉਹਨਾਂ ਨੇ ਤਾਂ ਸਿਰਫ ਇਹ ਕਿਹਾ ਕਿ ਇਹ ਗਾਣੇ ਦੇ ਵਿੱਚ ਉਹਨਾਂ ਨੂੰ, ਜਿਵੇਂ ਤੁਸੀਂ ਕਿਹਾ ਕਿ ਕੰਪਲੇਂਟਸ ਆਈਆਂ ਔਰ ਕੰਪਲੇਂਟਸ ਦੇ ਬੇਸਿਸ ਦੇ ਉੱਤੇ ਉਹਨਾਂ ਨੇ ਇੱਕ ਨੋਟਿਸ ਜਾਰੀ ਕਰ ਦਿੱਤਾ।
ਜੀ ਬਿਲਕੁਲ ਬਿਲਕੁਲ। ਹੂੰ ਹੂੰ
ਨੋਟਿਸ ਜਾਰੀ ਕਰਨ ਦਾ ਮਤਲਬ ਇਹ ਥੋੜ੍ਹਾ ਹੀ ਹੈ ਕਿ ਕੋਈ ਗਾਣੇ ਉੱਤੇ ਬੈਨ ਲੱਗ ਗਿਆ ਜਾਂ ਉਹਨਾਂ ਦੇ ਉੱਤੇ ਕੋਈ ਐਫ ਆਈ ਆਰ ਦਰਜ ਕਰ ਦਿੱਤੀ ਗਈ ਜਾਂ ਉਹਨਾਂ ਦੇ ਉੱਤੇ ਕੋਈ ਪ੍ਰੋਸੀਡਿੰਗ ਇਨੀਸ਼ੀਏਟ ਕਰ ਦਿੱਤੀਆਂ ਗਈਆਂ।
ਹੂੰ ਹੂੰ ਜੀ।
ਐਦਾਂ ਦਾ ਕੁਝ ਵੀ ਨਹੀਂ ਕੀਤਾ ਗਿਆ।
ਹੂੰ
ਇਹਦੇ ਵਿੱਚ ਸਿਰਫ ਇੱਕ ਨੋਟਿਸ ਜਾਰੀ ਕਰਕੇ ਉਹਨਾਂ ਨੂੰ ਕਿਹਾ ਕਿ ਇਸ ਮੈਟਰ ਨੂੰ ਦੇਖਿਆ ਜਾਵੇ, ਉਹਨਾਂ ਉੱਤੇ ਤੁਸੀਂ ਆਪਣੀ ਰਿਪੋਰਟ ਪੇਸ਼ ਕਰੋ ਇੱਕ ਹਫ਼ਤੇ ਦੇ ਅੰਦਰ ਅੰਦਰ।
ਹੂੰ ਜੀ ਹੂੰ
ਉਹਨਾਂ ਵੱਲੋਂ ਉਹਦੇ ਉੱਤੇ ਵੀ ਹੱਲੇ ਤੱਕ ਤਾਂ ਕੋਈ ਰਿਪੋਰਟ ਸਾਹਮਣੇ ਆਈ ਹੋਵੇ ਤਾਂ ਨਹੀਂ।
ਮੈਨੂੰ ਲੱਗਦਾ ਹੈ ਦੋ ਹਫ਼ਤੇ ਦਾ ਸਮਾਂ ਹੋ ਗਿਆ ਹੈ ਨਾ?
ਛੱਬੀ ਛੱਬੀ ਤਿੰਨ ਦੀ ਹੈ ਉਸ 'ਚ।
ਜੀ, ਦੋ ਹਫ਼ਤੇ ਹੋਣ ਵਾਲੇ ਨੇ।
ਹੂੰ
ਕੀ ਹੁਣ ਇਹਦਾ ਸਮਾਂ ਖਤਮ ਹੋ ਗਿਆ ਇਨਵੈਸਟੀਗੇਸ਼ਨ ਦਾ? ਦੁਬਾਰਾ ਇਹ ਰਿਪੋਰਟ ਜਾਂ ਦੁਬਾਰਾ ਇਹ ਰਿਕੁਐਸਟ ਪਾਈ ਜਾ ਸਕਦੀ ਹੈ, ਅਪੀਲ ਕੀਤੀ ਜਾ ਸਕਦੀ ਹੈ?
ਜਿਹੜਾ ਪੰਜਾਬ ਰਾਜ ਮਹਿਲਾ ਕਮਿਸ਼ਨ ਹੈ, ਉਹਨਾਂ ਵੱਲੋਂ ਜਿਹੜਾ ਵੀ ਟਾਈਮ ਨਿਰਧਾਰਤ ਕੀਤਾ ਗਿਆ ਸੀਗਾ, ਉਹ ਟਾਈਮ ਖਤਮ ਹੋ ਗਿਆ।
ਹੂੰ ਹੂੰ
ਹੁਣ ਜਾਂ ਤਾਂ ਉਹਨਾਂ ਕੋਲ ਇਹੀ ਆਪਸ਼ਨ ਹੈ ਕਿ ਦੁਬਾਰਾ ਤੋਂ ਉਹਨਾਂ ਨੂੰ ਨੋਟਿਸ ਜਾਰੀ ਕਰਕੇ ਉਹਨਾਂ ਦੇ ਕੋਲੋਂ ਕੋਈ ਰਿਪੋਰਟ ਮੰਗ ਸਕਦੀ ਹੈ, ਠੀਕ ਹੈ, ਉਹਨਾਂ ਕੋਲ ਦੁਬਾਰਾ ਤੋਂ ਮੰਗੀ ਜਾ ਸਕਦੀ ਹੈ ਰਿਪੋਰਟ, ਜਾਂ ਉਹਨਾਂ ਦੇ ਕੋਲੋਂ ਉਹਨਾਂ ਨੂੰ ਖੁਦ ਪੇਸ਼ ਹੋਣ ਲਈ ਕਿਹਾ ਜਾ ਸਕਦਾ ਹੈ ਕਿ ਜਿਹੜੇ ਉਹਨਾਂ ਦੇ ਕੋਈ ਇਨਵੈਸਟੀਗੇਟਿੰਗ ਏਜੰਸੀ ਦੇ ਜੋ ਵੀ ਅਫੀਸ਼ੀਅਲਸ ਹੈ ਕਿ ਤੁਸੀਂ ਦੱਸੋ ਆ ਕੇ ਕਿ ਕਿਉਂ ਤੁਸੀਂ ਰਿਪੋਰਟ ਨਹੀਂ ਪੇਸ਼ ਕੀਤੀ।
ਬਿਲਕੁਲ। ਹੂੰ ਹੂੰ ਬਿਲਕੁਲ। ਹੂੰ ਹੂੰ
ਹੁਣ ਉਹ ਰਿਪੋਰਟ ਕੀ ਪੇਸ਼ ਕਰਦੇ ਆ, ਉਹ ਦੇਖਣ ਲਾਇਕ ਹੋਏਗਾ ਕਿ ਉਹਨਾਂ ਵੱਲੋਂ ਕੀ ਰਿਪੋਰਟ ਦਿੱਤੀ ਜਾਂਦੀ ਹੈ।
ਜੀ।
ਇਹਦੇ ਵਿੱਚੋਂ ਸਭ ਤੋਂ ਵੱਡੀ ਤਾਂ ਉਹਨਾਂ ਦੀ Jazzy B ਜੀ ਜਾਂ ਜਿਨ੍ਹਾਂ ਨੇ ਇਹ ਗੀਤ ਲਿਖਿਆ, ਉਹਨਾਂ ਵੱਲੋਂ ਉਹਨਾਂ ਦੀ ਸਟੇਟਮੈਂਟ ਹੈ ਕਿ ਉਹਨਾਂ ਨੇ ਵਰਡਸ ਕਿਸ ਪਾਰਟਿਕੂਲਰ ਚੀਜ਼ ਲਈ ਯੂਜ਼ ਕੀਤਾ, ਉਹਦੇ ਲਈ ਕਾਹਦੇ ਲਈ ਯੂਜ਼ ਕੀਤਾ।
ਲਿਖਿਆ। ਹੂੰ ਜੀ ਹੂੰ
I think ਕੋਈ ਵੀ ਸਮਝਦਾਰ ਬੰਦਾ ਇੱਦਾਂ ਦਾ ਵਰਡ ਮਤਲਬ ਵੂਮਨ ਐਟ ਲਾਰਜ ਲਈ ਯੂਜ਼ ਨਹੀਂ ਕਰੇਗਾ, ਨਾ ਹੀ ਕੀਤਾ ਗਿਆ ਹੋਏਗਾ।
ਬਿਲਕੁਲ ਬਿਲਕੁਲ। ਹੂੰ
ਬਾਕੀ ਉਹ ਉਹਨਾਂ ਦੀ ਸਟੇਟਮੈਂਟ ਆਉਣ ਤੋਂ ਹੀ ਕਲੈਰੀਫਾਈ ਹੋਏਗਾ ਕਿ ਉਹਨਾਂ ਨੇ ਕਾਹਦੇ ਲਈ ਇਹਨੂੰ ਯੂਜ਼ ਕੀਤਾ ਔਰ ਕਿਸ ਪਰਪਸ ਲਈ ਯੂਜ਼ ਕੀਤਾ।
ਜੀ ਜੀ।
ਬਟ ਐਦਾਂ ਵੱਡਾ ਕੋਈ ਦੇਖੋ, ਜਿੰਨਾ ਇਹ ਕਹਿਤਾ ਕਿ ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਜੀ ਨੋਟਿਸ ਇਸ਼ੂ ਕਰ ਦਿੱਤਾ, ਉਹ ਨੋਟਿਸ ਇਸ਼ੂ ਕੀਤਾ, ਕੋਈ ਉਹਨਾਂ ਦੇ ਉੱਤੇ ਪਰਚਾ ਥੋੜ੍ਹਾ ਹੀ ਦਰਜ ਕਰ ਦਿੱਤਾ, ਕੋਈ ਉਹਨਾਂ ਦੇ ਉੱਤੇ ਪ੍ਰੋਸੀਡਿੰਗਸ ਥੋੜ੍ਹਾ ਇਨੀਸ਼ੀਏਟ ਕਰ ਦਿੱਤੀਆਂ, ਜਾਂ ਉਹਨਾਂ ਦੇ ਗਾਣੇ ਉੱਤੇ ਕੋਈ ਬੈਨ ਥੋੜ੍ਹਾ ਲਗਾਤਾ।
ਹੂੰ ਜੀ। ਹੂੰ
ਇਹਦੇ ਵਿੱਚ ਕਿਤੇ ਤਾਂ ਨਹੀਂ ਲਿਖਿਆ ਕਿ ਇਹ ਗਾਣਾ ਗਾਣਾ ਚੱਲੇਗਾ ਨਹੀਂ ਜਾਂ ਗਾਣਾ ਬੈਨ ਹੋ ਗਿਆ ਜਾਂ ਉਹਨਾਂ ਉੱਤੇ ਕੋਈ ਪਰਚਾ ਦਰਜ ਕਰ ਦਿੱਤਾ ਗਿਆ ਜਾਂ ਉਹਨਾਂ ਦੇ ਉੱਤੇ ਕੋਈ ਇੱਦਾਂ ਦਾ ਐਕਸ਼ਨ ਹੋ ਗਿਆ।
ਹੂੰ ਬਿਲਕੁਲ।
ਹਾਲੇ ਤਾਂ ਇੱਕ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਇੱਕ ਸਿਰਫ
ਕਰਨ ਲਈ ਕਿਹਾ ਕਿ ਤੁਸੀਂ
ਜੀ।
ਉਹਨਾਂ ਨੇ ਇਸ ਮੈਟਰ ਨੂੰ ਲੁੱਕ ਇਨਟੂ ਕਰਨ ਲਈ ਕਿਹਾ ਕਿ
ਉਹਨਾਂ ਦੇ ਵਿੱਚ ਆ ਦੇਖੋ, ਇਹਦੇ ਵਿੱਚ ਕੀ ਲਿਖਿਆ ਉਹਨਾਂ ਨੇ।
ਹੂੰ
ਤੁਸੀਂ ਉਹਨਾਂ ਦੇ ਇਹਦੇ ਵਿੱਚ ਆ ਦੇਖੋ, ਇਹਦੇ ਵਿੱਚ ਕੀ ਲਿਖਿਆ ਉਹਨਾਂ ਨੇ।
ਇਹਨਾਂ 'ਚ ਲਿਖਿਆ ਹੈ ਕਿ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਹੇ ਗੀਤ, ਜਿਸ ਨੂੰ ਪੰਜਾਬੀ ਗਾਇਕ Jazzy B ਵੱਲੋਂ ਗਾਇਆ ਗਿਆ ਅਤੇ ਲੇਖਕ ਜੀਤ ਕੰਦੋਵਾਲਾ ਹੈ, ਜਿਸ
ਇਹਨਾਂ 'ਚ ਲਿਖਿਆ ਕਿ ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਗੀਤ, ਜਿਸ ਨੂੰ ਪੰਜਾਬੀ ਗਾਇਕ Jazzy B ਵੱਲੋਂ ਗਾਇਆ ਗਿਆ ਅਤੇ ਲੇਖਕ
ਜੀ।
ਗੀਤ ਵਿੱਚ ਔਰਤਾਂ ਲਈ ਸ਼ਬਦ ਯੂਜ਼ ਕੀਤਾ ਗਿਆ ਹੈ ਜੋ ਸਮਾਜ ਦੀਆਂ ਔਰਤਾਂ ਲਈ ਬਹੁਤ ਅਪਮਾਨਜਨਕ ਹੈ
ਜੀਤ ਕੰਦੋਵਾਲਾ ਹੈ, ਜਿਸ ਗੀਤ ਵਿੱਚ ਔਰਤਾਂ ਲਈ ਸ਼ਬਦ ਯੂਜ਼ ਕੀਤਾ ਗਿਆ ਹੈ ਜੋ
ਹੂੰ
ਅਤੇ ਇਸ ਨਾਲ ਸਮਾਜ ਵਿੱਚ ਇੱਕ ਚੰਗਾ ਸੁਨੇਹਾ ਨਹੀਂ ਜਾਵੇਗਾ।
ਸਮਾਜ ਦੀਆਂ ਔਰਤਾਂ ਲਈ ਬਹੁਤ ਅਪਮਾਨਜਨਕ ਹੈ ਅਤੇ ਇਸ ਨਾਲ ਸਮਾਜ ਵਿੱਚ ਇੱਕ ਚੰਗਾ ਸੁਨੇਹਾ ਨਹੀਂ ਜਾਵੇਗਾ।
ਇਸ ਸੰਬੰਧ ਵਿੱਚ ਮਾਨਯੋਗ ਚੇਅਰਪਰਸਨ ਪੰਜਾਬ ਰਾਜ ਮਹਿਲਾ ਕਮਿਸ਼ਨ ਵੱਲੋਂ ਆਦੇਸ਼ ਦਿੱਤੇ ਗਏ ਹਨ
ਇਸ ਸਬੰਧ ਵਿੱਚ ਮਾਨਯੋਗ ਚੇਅਰਪਰਸਨ ਪੰਜਾਬ ਰਾਜ ਮਹਿਲਾ ਕਮਿਸ਼ਨ
ਹੂੰ
ਕਿ ਔਰਤਾਂ ਲਈ ਕਮਿਸ਼ਨ ਐਕਟ ਦੋ ਹਜ਼ਾਰ ਇੱਕ ਦੋ ਹਜ਼ਾਰ ਇੱਕ ਦੀ ਧਾਰਾ ਤੇਈ
ਵੱਲੋਂ ਆਦੇਸ਼ ਦਿੱਤੇ ਗਏ ਹਨ ਕਿ ਔਰਤਾਂ ਲਈ ਕਮਿਸ਼ਨ ਐਕਟ ਦੋ ਹਜ਼ਾਰ ਇੱਕ ਦੋ ਹਜ਼ਾਰ ਇੱਕ ਦੀ ਧਾਰਾ ਤਹਿਤ ਸੋ ਮੋਟੋ ਲੈਂਦੇ ਹੋਇਆਂ ਇਸ ਸੰਬੰਧ ਵਿੱਚ ਰਿਪੋਰਟ ਕਰਕੇ ਇੱਕ ਹਫ਼ਤੇ ਦੇ ਅੰਦਰ ਅੰਦਰ
ਲੈਂਦੇ ਹੋਇਆਂ ਇਸ ਸੰਬੰਧ ਵਿੱਚ ਰਿਪੋਰਟ ਕਰਕੇ ਇੱਕ ਹਫ਼ਤੇ ਦੇ ਅੰਦਰ ਅੰਦਰ ਕਮਿਸ਼ਨ ਦੀ ਈਮੇਲ ਆਈਡੀ ਤੇ ਭੇਜਣੀ ਯਕੀਨੀ ਬਣਾਈ ਜਾਵੇ।
ਜੀ ਦੀਪਕ ਜੀ, ਇਹ ਜਿਹੜਾ ਨੋਟਿਸ ਹੈ, ਇਹ ਜਿਹੜੀ ਅਪੀਲ ਕੀਤੀ ਗਈ ਸੀਗੀ, ਆਪਾਂ ਦਰਸ਼ਕਾਂ ਦੇ ਨਾਲ ਸਕਰੀਨ ਤੇ ਜ਼ਰੂਰ ਸਾਂਝੀ ਕਰਾਂਗੇ।
ਕਮਿਸ਼ਨ ਦੀ ਈਮੇਲ ਆਈਡੀ ਤੇ ਭੇਜਣੀ ਯਕੀਨੀ ਬਣਾਈ ਜਾਵੇ।
ਤੁਸੀਂ ਪੜ੍ਹ ਕੇ ਵੀ ਦੱਸੀ ਹੈ। ਹਾਲੇ ਤੱਕ ਕੋਈ ਵੀ Jazzy B ਹੋਰਾਂ ਵੱਲੋਂ ਕੋਈ ਵੀ ਕਲੈਰੀਫਿਕੇਸ਼ਨ ਸੋਸ਼ਲ ਮੀਡੀਆ ਤੇ ਆਪਣੇ ਸੋਸ਼ਲ ਅਕਾਊਂਟਸ ਦੇ ਉੱਪਰ ਕੋਈ ਨਹੀਂ ਦਿੱਤੀ ਗਈ ਜਾਂ ਇਸ ਮਾਮਲੇ ਦੀ ਜਾਂਚ ਵੀ ਹਾਲੇ ਤੱਕ ਕੋਈ ਨਹੀਂ ਹੋਈ ਹੈ। ਮੈਨੂੰ ਲੱਗਦਾ ਜਿਹੜੇ ਉਹਨਾਂ ਦੇ ਫੈਨਸ ਨੇ, ਜੋ ਉਹਨਾਂ ਨੂੰ ਚਾਹਣ ਵਾਲੇ ਨੇ, ਉਹਨਾਂ ਦੇ ਬਹੁਤ ਸਾਰੇ ਸਵਾਲ ਸੀਗੇ ਜਿਨ੍ਹਾਂ ਬਾਬਤ ਅਸੀਂ ਅੱਜ ਗੱਲਬਾਤ ਕੀਤੀ ਹੈ ਤੇ ਮੈਨੂੰ ਲੱਗਦਾ ਕਿ ਉਹਨਾਂ ਦੇ ਲਈ ਇੱਕ ਖੁਸ਼ਖਬਰੀ ਵਾਲਾ ਹੀ ਮਾਹੌਲ ਹੋ ਸਕਦਾ ਕਿ ਇਹ ਇੰਨੀ ਟੈਨਸ਼ਨ ਵਾਲੀ ਗੱਲ ਮਾਹੌਲ ਨਹੀਂ ਹੈ ਕਿ ਜੀ
ਹਾਂ, ਹਾਲੇ ਤੱਕ ਤਾਂ ਕੋਈ ਨਹੀਂ ਹੈ ਜੀ। ਦੇਖੋ, ਇਹਨਾਂ ਨੇ ਇੱਕ ਦੇਖੋ, ਨਾ ਹੀ Jazzy B ਨੂੰ ਕਿਸੇ ਇਨਵੈਸਟੀਗੇਟਿੰਗ ਏਜੰਸੀ ਨੇ ਹਾਲੇ ਤੱਕ ਬੁਲਾਇਆ
ਹਾਂ, ਹਾਲੇ ਤੱਕ ਤਾਂ ਕੋਈ ਨਹੀਂ ਹੈ ਜੀ। ਦੇਖੋ, ਇਹਨਾਂ ਨੇ ਇੱਕ ਦੇਖੋ ਨਾ ਹੀ Jazzy B ਨੂੰ ਕਿਸੇ
ਬਿਲਕੁਲ ਬਿਲਕੁਲ
ਕਿ ਤੁਸੀਂ ਆਪਣੀ ਆ ਕੇ ਇਨਵੈਸਟੀਗੇਸ਼ਨ ਦੇ ਵਿੱਚ ਆਪਣਾ ਆਪਣਾ ਪੁਆਇੰਟ ਰੱਖੋ,
ਇਨਵੈਸਟੀਗੇਟਿੰਗ ਏਜੰਸੀ ਨੇ ਹਾਲੇ ਤੱਕ ਬੁਲਾਇਆ ਕਿ ਤੁਸੀਂ ਆਪਣੀ ਆ ਕੇ
ਬਿਲਕੁਲ
ਨਾ ਹੀ ਕਿਸੇ ਇਨਵੈਸਟੀਗੇਸ਼ਨ ਏਜੰਸੀ ਵੱਲੋਂ ਉਹਨਾਂ ਦੇ ਉੱਤੇ ਕੋਈ ਐਕਸ਼ਨ ਲੈਣ ਲਈ ਕਿਹਾ ਗਿਆ, ਨਾ ਹੀ
ਇਨਵੈਸਟੀਗੇਸ਼ਨ ਦੇ ਵਿੱਚ ਆਪਣਾ ਆਪਣਾ ਪੁਆਇੰਟ ਰੱਖੋ, ਨਾ ਹੀ ਕਿਸੇ ਇਨਵੈਸਟੀਗੇਸ਼ਨ ਏਜੰਸੀ
ਬਿਲਕੁਲ ਬਿਲਕੁਲ
ਕੋਈ ਗਾਣਾ ਬੈਨ ਕਰਨ ਲਈ ਕਿਹਾ
ਵੱਲੋਂ ਉਹਨਾਂ ਦੇ ਉੱਤੇ ਕੋਈ
ਜੀ ਜੀ
ਗਿਆ।
ਐਕਸ਼ਨ ਲੈਣ ਲਈ ਕਿਹਾ ਗਿਆ, ਨਾ ਹੀ ਕੋਈ ਗਾਣਾ
ਉਹਨਾਂ ਨੇ ਇਹਦੇ ਵਿੱਚ ਇਹ ਜਿਹੜਾ
ਹੂੰ
ਬੈਨ ਕਰਨ ਲਈ ਕਿਹਾ ਗਿਆ।
ਨੋਟਿਸ ਹੈ, Jazzy B ਨੂੰ ਨੂੰ ਵੀ ਨੋਟਿਸ ਨਹੀਂ ਹੈ,
ਉਹਨਾਂ ਨੇ ਇਹਦੇ ਵਿੱਚ
ਹੂੰ
ਉਹਦੇ ਲੇਖਕ ਨੂੰ ਵੀ ਨੋਟਿਸ ਨਹੀਂ ਹੈ।
ਇਹ ਜਿਹੜਾ ਨੋਟਿਸ ਹੈ Jazzy B ਨੂੰ ਵੀ ਨੋਟਿਸ ਨਹੀਂ ਹੈ, ਉਹਦੇ
ਜੀ
ਇਨਵੈਸਟੀਗੇਸ਼ਨ ਜਿਹੜਾ ਨੋਟਿਸ ਹੈਗਾ, ਉਹ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ
ਲੇਖਕ ਨੂੰ ਵੀ ਨੋਟਿਸ ਨਹੀਂ ਹੈ।
ਜੀ
ਇਨਵੈਸਟੀਗੇਸ਼ਨ ਜਿਹੜਾ ਨੋਟਿਸ ਹੈਗਾ ਉਹ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਹੈ
ਹੈ ਕਿ ਤੁਸੀਂ ਇਹਦੇ ਉੱਤੇ ਆਪਣੀ
ਬਿਲਕੁਲ
ਕਿ ਤੁਸੀਂ ਇਹਦੇ ਉੱਤੇ ਆਪਣੀ ਇਨਵੈਸਟੀਗੇਸ਼ਨ
ਇਨਵੈਸਟੀਗੇਸ਼ਨ ਕਰਕੇ ਇੱਕ ਹਫ਼ਤੇ ਦੇ ਅੰਦਰ ਅੰਦਰ ਰਿਪੋਰਟ ਭੇਜੋ। ਔਰ
ਜੀ ਬਿਲਕੁਲ
ਕਰਕੇ ਇੱਕ ਹਫ਼ਤੇ ਦੇ ਅੰਦਰ ਅੰਦਰ ਰਿਪੋਰਟ ਭੇਜੋ।
ਉਹਨਾਂ ਵੱਲੋਂ ਵੀ ਹਾਲੇ ਤੱਕ ਇੱਦਾਂ ਦਾ ਕੋਈ ਕੋਈ
ਔਰ ਉਹਨਾਂ ਵੱਲੋਂ ਵੀ ਹਾਲੇ
ਹੂੰ
ਐਕਸ਼ਨ ਹੋਇਆ ਹੋਵੇ ਜਾਂ ਉਹਨਾਂ ਨੂੰ ਕੋਈ ਬੁਲਾਇਆ ਗਿਆ ਹੋਵੇ
ਤੱਕ ਇੱਦਾਂ ਦਾ ਕੋਈ ਕੋਈ
ਹੂੰ
ਜਾਂ ਉਹਨਾਂ ਉੱਤੇ ਕੁਝ ਕਰਨ ਲਈ ਕਿਹਾ ਗਿਆ ਹੋਵੇ, ਇੱਦਾਂ ਦਾ ਤਾਂ ਸਾਹਮਣੇ ਆਇਆ
ਐਕਸ਼ਨ ਹੋਇਆ ਹੋਵੇ ਜਾਂ ਉਹਨਾਂ ਨੂੰ ਕੋਈ ਬੁਲਾਇਆ ਗਿਆ ਹੋਵੇ ਜਾਂ ਉਹਨਾਂ ਉੱਤੇ ਕੁਝ ਕਰਨ ਲਈ
ਬਿਲਕੁਲ
ਤੇ ਨਾ ਹੀ ਹਾਲੇ ਤੱਕ ਕੋਈ ਇੱਦਾਂ ਦਾ ਉਹਨਾਂ ਦਾ ਗਾਣਾ ਬੈਨ ਕਰਨ ਵਾਲੀ
ਕਿਹਾ ਗਿਆ ਹੋਵੇ, ਇੱਦਾਂ ਦਾ ਤਾਂ ਸਾਹਮਣੇ ਆਇਆ ਨਹੀਂ। ਤੇ ਨਾ ਹੀ ਹਾਲੇ ਤੱਕ ਕੋਈ ਇੱਦਾਂ
ਬਿਲਕੁਲ ਜੀ
ਗੱਲ ਜਾਂ ਕੋਈ ਉਹਨਾਂ ਉੱਤੇ ਐਫ I R ਦਰਜ ਕਰਨ ਵਾਲੀ ਜਾਂ ਇੱਦਾਂ ਦੀ ਕੋਈ ਗੱਲ,
ਦਾ ਉਹਨਾਂ ਦਾ ਗਾਣਾ ban ਕਰਨ ਵਾਲੀ ਗੱਲ ਜਾਂ ਕੋਈ
ਹੂੰ
ਕੋਈ ਵੀ ਇੱਦਾਂ ਦੀ ਚੀਜ਼ ਸਾਹਮਣੇ ਆਈ ਨਹੀਂ।
ਉਹਨਾਂ ਉੱਤੇ ਐਫ I R ਦਰਜ ਕਰਨ
ਹੂੰ
ਔਰ ਮੋਰ ਓਵਰ ਜਿੰਨਾ ਗਾਣੇ ਦੇ ਵਿੱਚ ਹੈ, ਉਹਦੇ ਵਿੱਚ ਵੀ ਪਾਰਟੀਕੂਲਰ ਕਿਸੇ ਵੂਮਨ ਦੇ ਉੱਤੇ
ਵਾਲੀ ਜਾਂ ਇੱਦਾਂ ਦੀ ਕੋਈ ਗੱਲ, ਕੋਈ ਵੀ ਇੱਦਾਂ ਦੀ ਚੀਜ਼ ਸਾਹਮਣੇ ਆਈ ਨਹੀਂ। ਔਰ ਮੋਰ ਓਵਰ ਜਿੰਨਾ ਗਾਣੇ ਦੇ ਵਿੱਚ ਹੈ, ਉਹਦੇ ਵਿੱਚ ਵੀ ਪਾਰਟੀਕੂਲਰ ਕਿਸੇ
ਜੀ
ਵਰਡਿੰਗ ਦੇ ਵਿੱਚ, ਜਿਹੜੇ ਉਹਦੇ
ਵੂਮਨ ਦੇ ਉੱਤੇ
ਹੂੰ
ਲਿਰਿਕਸ ਆ, ਉਹਦੇ ਵਿੱਚ ਕੋਈ ਇੱਦਾਂ ਦਾ ਤੰਜ ਕੱਸਿਆ ਗਿਆ ਹੋਵੇ,
ਵਰਡਿੰਗ ਦੇ ਵਿੱਚ, ਜਿਹੜੀ ਉਹਦੇ ਲਿਰਿਕਸ ਹੈ ਉਹਦੇ ਵਿੱਚ ਕੋਈ
ਹੂੰ
ਉਹ ਨਜ਼ਰ ਤਾਂ ਨਹੀਂ ਆਉਂਦਾ ਹੈ।
ਇੱਦਾਂ ਦਾ ਤੰਜ ਕੱਸਿਆ ਗਿਆ ਹੋਵੇ,
ਜੀ ਬਿਲਕੁਲ
ਬਾਕੀ ਇਹਦੀ ਕਲੈਰੀਫਿਕੇਸ਼ਨ ਉਹ ਖੁਦ ਆਪਣੀ ਆ ਕੇ
ਉਹ ਨਜ਼ਰ ਤਾਂ ਨਹੀਂ ਆਉਂਦਾ ਹੈ।
ਬਿਲਕੁਲ ਬਿਲਕੁਲ
ਜ਼ਰੂਰ ਦੇਣਗੇ।
ਬਾਕੀ ਇਹਦੀ ਕਲੈਰੀਫਿਕੇਸ਼ਨ ਖੁਦ ਆਪਣੀ ਆ ਕੇ ਜ਼ਰੂਰ ਦੇਣਗੇ।
ਦੀਪਕ ਜੀ, ਮੈਨੂੰ ਲੱਗਦਾ ਜੋ ਉਹਨਾਂ ਦੇ ਚਾਹਣ ਵਾਲਿਆਂ ਦੇ ਸਵਾਲ ਸੀਗੇ ਜਾਂ ਜੋ ਇਸ ਨੋਟਿਸ ਦੇ ਉੱਪਰ ਸਵਾਲ ਬਣਦੇ ਸੀਗੇ, ਤੁਸੀਂ ਬਹੁਤ ਚੰਗੇ ਤਰੀਕੇ ਨਾਲ ਕਲੈਰੀਫਾਈ ਕੀਤਾ ਕਿ ਕੋਈ ਵੀ ਹਾਲੇ ਤੱਕ ਪੁਸ਼ਟੀਕਰਨ ਨਹੀਂ ਕੀਤਾ ਗਿਆ, ਇਹਦੇ ਉੱਪਰ ਕੋਈ ਵੀ ਨੋਟਿਸ ਜਾਂ ਕੋਈ ਵੀ ਅਜਿਹਾ ਲੀਗਲ ਐਕਸ਼ਨ ਉਹਨਾਂ ਦੇ ਉੱਪਰ ਨਹੀਂ ਲਿਆ ਗਿਆ। ਜੇਕਰ ਉਹਨਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਕੋਈ ਕਲੈਰੀਫਿਕੇਸ਼ਨ ਜਾਂ ਉਹਨਾਂ ਦੀ ਉਹਨਾਂ ਨੂੰ ਕਿਤੇ ਪੇਸ਼ ਹੋਣ ਦੇ ਲਈ ਕਿਹਾ ਜਾਂਦਾ ਜਾਂ ਫਿਰ ਅੱਗੇ ਕੀ ਸਵਾਲ ਉੱਠਣਗੇ, ਉਸ ਬਾਬਤ ਵੀ ਅਸੀਂ ਜ਼ਰੂਰ ਗੱਲਬਾਤ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ। ਸੋ ਦੀਪਕ ਜੀ ਨੇ ਬਹੁਤ ਮੈਨੂੰ ਲੱਗਦਾ ਕਿ ਚੰਗੇ ਤਰੀਕੇ ਦੇ ਨਾਲ ਇਸ ਨੋਟਿਸ ਬਾਰੇ ਸਮਝਾਇਆ ਕਿ ਇਹ ਸਿਰਫ ਇੱਕ Jazzy B ਦੇ ਗਾਣੇ ਦੇ ਉੱਪਰ ਇੱਕ ਅਪੀਲ ਕੀਤੀ ਗਈ ਸੀਗੀ ਕਿ ਇੱਕ ਸਿਰਫ ਝਾਤ ਪਾਈ ਜਾਏ ਗੀਤ ਦੇ ਬੋਲ ਨੇ ਜਿਹੜੇ ਕਿ ਕਿਸੇ ਨੂੰ ਉਹ ਟਾਰਗੇਟ ਕਰ ਰਹੇ ਨੇ ਜਾਂ ਨਹੀਂ।
Thank you.
ਉਮੀਦ ਕਰਦੇ ਹਾਂ ਤੁਹਾਨੂੰ ਤੁਹਾਡੇ ਸਵਾਲਾਂ ਦੇ ਜਵਾਬ ਮਿਲ ਗਏ ਹੋਣਗੇ। ਜੇਕਰ Jazzy B ਹੋਰਾਂ ਦੇ ਵੱਲੋਂ ਕੋਈ ਵੀ ਸੋਸ਼ਲ ਮੀਡੀਆ ਦੇ ਉੱਪਰ ਆ ਕੇ ਕੋਈ ਕਲੈਰੀਫਿਕੇਸ਼ਨ ਦਿੱਤੀ ਜਾਂਦੀ ਹੈ, ਉਸ ਬਾਬਤ ਦੁਬਾਰਾ ਤੁਹਾਡੇ ਸਵਾਲਾਂ ਦੇ ਜਵਾਬ ਅਸੀਂ ਦੇਣ ਦੇ ਲਈ ਹਾਜ਼ਰ ਹੋਵਾਂਗੇ। ਦੇਖਦੇ ਰਹੋ Dainik Savera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।